ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਆਪਾਂ ਜਾ ਰਹੇ ਹਾਂਗੇ ਸ਼੍ਰੀ ਫਤਿਹਗੜ੍ਹ ਸਾਹਿਬ। ਤੁਹਾਨੂੰ ਪਤਾ ਸ਼ਹੀਦੀ ਸਭਾ ਚੱਲ ਰਹੀ ਹੈਗੀ ਤੇ ਆਪਾਂ ਜਾ ਰਹੇ ਹਾਂ। ਅੱਜ ਤਰੀਕ ਹੈਗੀ 24 ਦਸੰਬਰ 2025 ਤੇ ਆਪਾਂ ਹੁਣ ਪਹੁੰਚ ਚੁੱਕੇ ਹੈਗੇ ਖੰਨੇ। ਆਪਾਂ ਖੰਨਾ ਕ੍ਰਾਸ ਕਰ ਲਿਆ ਹੈਗਾ ਤੇ ਬਸ ਆਪਾਂ ਇੱਥੋਂ ਫਤਿਹਗੜ੍ਹ ਸਾਹਿਬ ਨੂੰ ਟਰਨ ਲਵਾਂਗੇ। ਤੁਸੀਂ ਦੇਖ ਲਓ, ਕਾਫੀ ਸੰਗਤ ਜਾ ਰਹੀ ਹੈਗੀ ਤੇ ਕਾਫੀ ਜ਼ਿਆਦਾ ਟ੍ਰੈਫਿਕ ਹੈਗਾ। ਦੇਖ ਸਕਦੇ ਹਾਂ ਟਰੈਕਟਰ ਟਰਾਲੀਆਂ, ਰਾਹ 'ਚ ਲੰਗਰ ਲੱਗਿਆ ਹੋਇਆ ਸੀਗਾ, ਆਪਾਂ ਇੱਥੇ ਰੁਕ ਗਏ। ਆਪਾਂ ਸਿਰਫ ਇਸ ਪਹਿਲੇ ਲੰਗਰ 'ਤੇ ਰੁਕੇ ਸੀਗੇ। ਆਪਣਾ ਇਹ ਨਹੀਂ ਗਾ ਵੀ ਵਿੱਚ ਸੰਗਤ ਕੀ ਕਰਦੀ, ਹਰੇਕ ਲੰਗਰ 'ਤੇ ਰੁਕ ਜਾਂਦੀ ਹੈਗੀ। ਵੈਸੇ ਲੋੜਵੰਦਾਂ ਲਈ ਹੁੰਦਾ ਹੈਗਾ, ਜਿਹਨੂੰ ਜ਼ਰੂਰਤ ਹੀ ਆ ਉਹੀ ਛਕੇ। ਵਿੱਚ ਵਿੱਚ ਕੀ ਕਰਦੇ ਹੈਗੇ, ਧੱਕੇ ਨਾਲ ਹੀ ਜਾ ਜਾ ਛਕੀ ਜਾਂਦੇ ਹੈਗੇ। ਤੇ ਆਹ ਦੇਖੋ, ਆਪਾਂ ਚੱਲੇ ਸੀਗੇ, ਸਿਰਫ ਚਾਹ ਪੀਤੀ ਆਪਾਂ ਤੇ ਇਸ ਤੋਂ ਬਾਅਦ ਫਿਰ ਆਪਾਂ ਪਾਤੇ ਅੱਗੇ ਚੱਲੇ। ਤੁਸੀਂ ਦੇਖ ਸਕਦੇ ਹੋਗੇ ਬਹੁਤ ਭਾਰੀ ਇਕੱਠ ਹੈਗਾ, ਬਹੁਤ ਜ਼ਿਆਦਾ ਸੰਗਤ ਪਹੁੰਚ ਚੁੱਕੀ ਹੈਗੀ। 24 ਦਸੰਬਰ ਨੂੰ ਇਹ ਦੱਸਿਆ ਜਾ ਰਿਹਾ ਹੈਗਾ ਵੀ 24 ਦਸੰਬਰ ਤੱਕ 15 ਲੱਖ ਪਲੱਸ ਸੰਗਤ ਪਹੁੰਚ ਚੁੱਕੀ ਹੈਗੀ। ਇੰਨੀ ਜ਼ਿਆਦਾ ਸੰਗਤ ਆ ਗਈ ਤੇ ਇਸ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਹੈਗਾ, 25, 26, 27, 28 ਤਾਂ ਬਹੁਤ ਜ਼ਿਆਦਾ ਸੰਗਤ ਹੋ ਜਾਂਦੀ ਹੈ ਕਿ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ ਤੇ ਨਾ ਹੀ ਆਪਾਂ ਆਹ ਟ੍ਰੈਫਿਕ ਵਿੱਚੋਂ ਦੀ ਇੰਨੀ ਛੇਤੀ ਲੰਘ ਸਕਦੇ ਹਾਂ। ਤੁਸੀਂ ਦੇਖੋ, ਹਜੇ ਤਾਂ ਆਪਾਂ ਬਹੁਤ ਆਰਾਮ ਨਾਲ ਲੰਘ ਗਏ, ਹੈ ਨਾ। ਆਪਾਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਉੱਥੇ ਪਾਰਕਿੰਗ 'ਚ ਗੱਡੀ ਲਾਵਾਂਗੇ, ਆਪਾਂ ਉੱਥੇ ਹੀ ਰੁਕਦੇ ਹੁੰਦੇ ਹੈਗੇ। ਉੱਥੇ ਵਧੀਆ ਪਾਰਕਿੰਗ ਬਣੀ ਹੋਈ ਹੈਗੀ ਤੇ ਉੱਥੇ ਇੰਨੀ ਜ਼ਿਆਦਾ ਭੀੜ ਵੀ ਨਹੀਂ ਹੁੰਦੀ। ਤੇ ਆਹ ਤੁਸੀਂ ਦੇਖੋ, ਆਪਾਂ ਪਹੁੰਚ ਗਏ ਉੱਥੇ ਗੁਰੂ ਘਰ ਦੀ ਲਾ ਕੇ ਪਾਰਕਿੰਗ 'ਚ ਤੇ ਤੁਹਾਨੂੰ ਫਿਰ ਅੱਗੇ ਲੈ ਕੇ ਚੱਲਦੇ ਹਾਂ ਗੁਰੂ ਘਰ ਵੀ। ਬਾਕੀ ਇੱਕ ਗੱਲ ਹੋਰ, ਆਪਾਂ ਇਸ 'ਤੇ ਧਾਰਮਿਕ ਵੀਡੀਓ ਘੱਟ ਪਾਉਂਦੇ ਹੈਗੇ ਤੇ ਆਪਣਾ ਇੱਕ ਚੈਨਲ ਹੋਰ ਹੈਗਾ ਧੰਨ ਗੁਰੂ ਨਾਨਕ ਨਗਰੀ, ਤੁਸੀਂ ਸਰਚ ਕਰ ਸਕਦੇ ਹੋਗੇ, ਸਰਚ ਕਰਕੇ ਦੇਖ ਸਕਦੇ ਹੋ। ਉਸ ਚੈਨਲ 'ਤੇ ਸਿਰਫ ਆਪਾਂ ਧਾਰਮਿਕ ਵੀਡੀਓ ਹੀ ਪਾਉਂਦੇ ਹੈਗੇ। ਠੀਕ ਹੈ ਜੀ। ਆਹ ਆ ਗਈ ਆਪਣੀ ਫਤਿਹਗੜ੍ਹ ਸਾਹਿਬ ਤੋਂ ਚੁੰਨੀ ਲਾਂਡਰਾਂ ਵਾਲੀ ਰੋਡ, ਜਿਹੜੀ ਚੰਡੀਗੜ੍ਹ ਜਾਂਦੀ ਹੈਗੀ, ਉਹ ਰੋਡ ਹੈਗੀ, ਤੁਸੀਂ ਦੇਖ ਸਕਦੇ ਹੋ। ਤੇ ਸਾਰੇ ਟ੍ਰੈਫਿਕ ਬਹੁਤ ਜ਼ਿਆਦਾ ਹੈਗਾ। 24 ਤਰੀਕ ਨੂੰ ਲੰਗਰ ਵਗੈਰਾ ਲੱਗਣੇ ਸ਼ੁਰੂ ਹੋ ਗਏ ਹੈਗੇ ਤੇ ਅੱਗੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਆ ਜਾਊਗਾ, ਬਿਲਕੁਲ ਨੇੜੇ ਹੀ ਹੈਗਾ। ਆਹ ਦੇਖੋ ਤੁਸੀਂ ਪਾਰਕਿੰਗ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ ਦੀ। ਆਹ ਦੇਖੋ ਤੁਸੀਂ, ਆਹ 24 ਦਸੰਬਰ ਸ਼ਾਮ ਦਾ ਟਾਈਮ ਆ ਗਿਆ, 4, 4:30 ਵਜੇ ਦਾ। ਤੇ ਆਪਾਂ ਪਹੁੰਚ ਚੁੱਕੇ ਹੈਗੇ ਇੱਥੇ ਤੇ ਆਪਾਂ 3-4 ਦਿਨ ਰੁਕਾਂਗੇ ਤੇ ਸੇਵਾ ਵੀ ਕਰਾਂਗੇ। ਤੇ ਬਾਕੀ ਤੁਸੀਂ ਹੋਰ ਵੀ ਅੱਗੇ ਵੀਡੀਓ ਦੇਖਣੀ ਹੈਗੇ, ਬਾਕੀ ਵੀ ਜਿਹੜੇ ਗੁਰੂ ਘਰ ਹੈਗੇ ਆਪਣੇ ਹਵੇਲੀ ਜਾਂ ਟੋਡਰਮੱਲ ਜੀ ਦੀ ਜਾਂ ਹੋਰ ਜੋ ਵੀ ਕੁਛ ਹੈਗਾ ਨਾ, ਸਾਰੇ ਧਾਰਮਿਕ ਸਥਾਨਾਂ ਦੀ ਆਪਾਂ ਉਸ ਚੈਨਲ ਦੀ ਵੀਡੀਓ ਪਾਵਾਂਗੇ, ਠੀਕ ਹੈ। ਕਿਰਪਾ ਕਰਕੇ ਆਪਣੇ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮੈਂ ਨੀਚੇ ਡਿਸਕ੍ਰਿਪਸ਼ਨ 'ਚ ਉਹਦਾ ਲਿੰਕ ਵੀ ਸ਼ੇਅਰ ਕਰ ਦੂੰਗਾ, ਚੈਨਲ ਦਾ ਨਾਮ ਵੀ ਮੈਂਸ਼ਨ ਕਰ ਦੂੰ। ਵੈਸੇ ਤੁਸੀਂ ਸਰਚ ਵੀ ਕਰ ਸਕਦੇ ਹੋ, ਚੈਨਲ ਦਾ ਨਾਮ ਹੈ ਧੰਨ ਗੁਰੂ ਨਾਨਕ ਨਗਰੀ। ਉੱਥੇ ਆਪਾਂ ਸਿਰਫ ਧਾਰਮਿਕ ਵੀਡੀਓ ਹੀ ਪਾਉਂਦੇ ਹੈਗੇ। ਆਹ ਆਪਾਂ ਹੁਣ ਚੱਲੇ ਹੈਗੇ ਮੱਥਾ ਟੇਕਣ ਤੇ ਆਪਾਂ ਅੰਦਰ ਵੀਡੀਓ ਘੱਟ ਰਿਕਾਰਡ ਕਰਾਂਗੇ, ਜ਼ਿਆਦਾ ਵੀਡੀਓ ਰਿਕਾਰਡ ਨਹੀਂ ਕਰਦੇ ਅੰਦਰ ਮਰਿਆਦਾ ਦੇ ਅਨੁਸਾਰ। ਵੈਸੇ ਕੋਈ ਕਹਿੰਦਾ ਤਾਂ ਕੁਛ ਨਹੀਂ ਗਾ, ਹੁਣ ਤਾਂ ਟੀਵੀਆਂ 'ਤੇ ਵੀ ਲਾਈਵ ਟੈਲੀਕਾਸਟ ਚੱਲਦਾ ਹੀ ਹਰੇਕ ਧਾਰਮਿਕ ਸਥਾਨ ਦਾ, ਪਰ ਆਪਾਂ ਵੈਸੇ ਹੀ ਘੱਟ ਅੰਦਰੋਂ ਰਿਕਾਰਡ ਕਰਦੇ ਹੈਗੇ। ਤੇ ਆਪਾਂ ਹੁਣ ਅੰਦਰ ਮੱਥਾ ਟੇਕਣ ਚਲੇ ਗਏ। ਹੁਣ ਆਪਾਂ ਇੱਧਰ ਆ ਗਿਆ ਸਰੋਵਰ, ਅੰਦਰ ਇਸ਼ਨਾਨ ਕੀਤੇ ਸੀਗੇ ਤੇ ਇਸ ਤੋਂ ਬਾਅਦ ਆਪਾਂ ਪ੍ਰਸ਼ਾਦ ਲੈ ਕੇ ਚੱਲੇ ਆਂਗੇ ਬਾਹਰ।
ਆ ਬਾਹਰ ਆ ਗਿਆ ਗੁਰੂ ਘਰ ਦਾ, ਸਾਹਮਣੇ ਪਾਰਕਿੰਗ ਹੈਗੀ, ਇੱਧਰ ਅੰਦਰ ਵੀ ਪਾਰਕਿੰਗ ਬਣੀ ਹੋਈ ਹੈਗੀ, ਬਹੁਤ ਵਧੀਆ ਪਾਰਕਿੰਗ ਹੈਗੀ। ਜੇ ਕਿਸੇ ਆਪਣੇ ਭਰਾ ਨੇ ਆਉਣਾ ਵੀ ਹੁੰਦਾ ਤਾਂ ਇੱਥੇ ਤੁਸੀਂ ਪਾਰਕਿੰਗ 'ਚ ਆਪਦੀ ਗੱਡੀ, ਟਰੈਕਟਰ ਵਗੈਰਾ ਲਗਾ ਸਕਦੇ ਹੋ, ਬਹੁਤ ਜ਼ਿਆਦਾ ਸੇਫ ਆ ਅਤੇ ਨਾਲ ਕਿ ਜਦ ਵੀ ਟ੍ਰੈਫਿਕ ਵੀ ਨਹੀਂ ਹੁੰਦਾ ਅਤੇ ਜਿਵੇਂ ਕੋਈ ਬੀਬੀਆਂ ਵਗੈਰਾ ਆਉਂਦੀਆਂ ਹੈਗੀਆਂ, ਨੇੜੇ ਵਾਸ਼ਰੂਮ ਵੀ ਹੈਗਾ, ਕੋਈ ਜ਼ਿਆਦਾ ਦਿੱਕਤ ਨਹੀਂ ਆਉਂਦੀ। ਉੱਧਰ ਜ਼ਿਆਦਾ ਬਹੁਤ ਜ਼ਿਆਦਾ ਟ੍ਰੈਫਿਕ ਹੋ ਜਾਂਦਾ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਾਲੀ ਸਾਈਡ। ਅਤੇ ਆਹ ਤੁਸੀਂ ਦੇਖ ਸਕਦੇ ਹੋਗੇ ਸੰਗਤ ਆਉਣੀ ਸ਼ੁਰੂ ਹੋ ਗਈ ਤੇ।